ਅੱਜ ਦੀ ਇਸ ਵੀਡੀਓ ਦੇ ਵਿੱਚ ਜੋ ਕਹਾਣੀ ਤੁਹਾਡੇ ਲਈ ਲੈ ਕੇ ਆਏ ਆ, ਇਸ ਤੋਂ ਇਹ ਗੱਲ ਸਾਬਤ ਹੋ ਜਾਏਗੀ ਕਿ ਜਦੋਂ ਵੀ ਆਪਾਂ ਆਪਣੇ ਦਿਲ ਤੋਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਸਾਡਾ ਵੀ ਭਲਾ ਹੁੰਦਾ ਹੈ, ਤੇ ਇਸ ਦੇ ਨਾਲ ਹੀ ਜਦੋਂ ਅਸੀਂ ਕਿਸੇ ਦਾ ਬੁਰਾ ਕਰਦੇ ਹਾਂ ਤਾਂ ਉਹ ਫਲ ਸਾਨੂੰ ਭੁਗਤਣਾ ਪੈਂਦਾ ਹੈ ਤੇ ਉਸ ਨੂੰ ਬਹੁਤੀ ਦੇਰ ਵੀ ਨਹੀਂ ਲੱਗਦੀ। ਕਈ ਵਾਰ ਅਸੀਂ ਅਣਜਾਣ ਪੁਣੇ ਦੇ ਵਿੱਚ ਫਲ ਭੁਗਤੀ ਵੀ ਜਾਂਦੇ ਹਾਂ, ਪਰ ਨਾਲ ਹੀ ਆਖਦੇ ਹਾਂ ਸਾਡੇ ਨਾਲ ਰੱਬ ਨੇ ਕੁਝ ਮਾੜਾ ਕਰ ਦਿੱਤਾ। ਨਹੀਂ, ਉਹ ਸਾਨੂੰ ਸਾਡੇ ਕੀਤੇ ਆਪਣੇ ਹੀ ਕਰਮ ਦਾ, ਜੋ ਕਿਸੇ ਦਾ ਆਪਾਂ ਬੁਰਾ ਕਰ ਚੁੱਕੇ ਹਾਂ, ਉਹਦਾ ਫਲ ਮਿਲ ਰਿਹਾ ਹੁੰਦਾ ਹੈ। ਆਓ ਐਸੀ ਇੱਕ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਪੂਰੀ ਕਹਾਣੀ ਧਿਆਨ ਦੇ ਨਾਲ ਸੁਣਨਾ। ਇੱਕ ਫਕੀਰ ਹੋਇਆ ਕਰਦਾ ਸੀ ਜੋ ਉਸ ਪਰਮੇਸ਼ਰ ਦਾ ਨਾਮ ਜਪਦਾ ਸੀ ਤੇ ਸਾਰਿਆਂ ਦਾ ਭਲਾ ਮੰਗਦਾ ਸੀ, ਅਤੇ ਉਸ ਦੀ ਇਹ ਰੋਜ਼ਾਨਾ ਦੀ ਕਾਰਗੁਜ਼ਾਰੀ ਸੀ ਕਿ ਉਸ ਨੇ ਨਗਰ ਦੇ ਵਿੱਚ ਭਿੱਖਿਆ ਲੈਣ ਵਾਸਤੇ ਜਾਣੀ, ਜਿਹਦੇ ਵਿੱਚ ਉਹ ਪ੍ਰਸਾਦੇ ਮੰਗ ਕੇ ਲਿਆਉਂਦਾ ਹੁੰਦਾ ਸੀ ਅਤੇ ਆਪਣੇ ਆਸ਼ਰਮ ਤੇ ਆ ਕੇ ਉਸ ਨੇ ਉਹ ਲਿਆਂਦੇ ਹੋਏ ਪ੍ਰਸਾਦੇ ਇੱਕ ਚੰਗੇਰ ਦੇ ਵਿੱਚ ਰੱਖ ਦੇਣੇ ਤੇ ਜਿਸ ਵੀ ਕਿਸੇ ਲੋੜਵੰਦ ਨੇ ਉਸ ਫਕੀਰ ਦੇ ਕੋਲ ਆਉਣਾ, ਉਹਦੇ ਵਿੱਚੋਂ ਉਹਨਾਂ ਨੇ ਪ੍ਰਸਾਦੇ ਛਕ ਲੈਣੇ ਤੇ ਆਪ ਵੀ ਉਹ ਫਕੀਰ ਇਸੇ ਤਰ੍ਹਾਂ ਹੀ ਪ੍ਰਸਾਦਾ ਛਕ ਕੇ ਪਰਮੇਸ਼ਰ ਦੀ ਬੰਦਗੀ ਕਰਦਾ ਹੋਇਆ ਲੋਕਾਂ ਦਾ ਭਲਾ ਮੰਗਦਾ ਸੀ। ਜਦੋਂ ਵੀ ਉਸ ਨੇ ਨਗਰ ਦੇ ਵਿੱਚ ਜਾਣਾ ਤੇ ਉਸ ਦਾ ਇਹ ਹੋਕਾ ਹੁੰਦਾ ਸੀ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੇ ਨਾਲ ਹੀ ਉਸਨੇ ਇਹ ਵੀ ਗੱਲ ਆਖਣੀ, ਪਾਈ ਮਾਈ ਹਰ ਕੇ ਲੇਖੇ, ਜਿਨ ਕੀਤੀ ਨਹੀਂ ਉਹ ਕਰਕੇ ਵੇਖੇ। ਇਸ ਤਰ੍ਹਾਂ ਉਸ ਫਕੀਰ ਨੇ ਹੋਕਾ ਦੇਣਾ ਤੇ ਨਗਰ ਦੇ ਵਿੱਚੋਂ ਪ੍ਰਸਾਦੇ ਮੰਗ ਕੇ ਲਿਆਉਣੇ। ਇਸ ਤਰ੍ਹਾਂ ਦੱਸਦੇ ਹਨ, ਇੱਕ ਮਾਈ ਉਹ ਰੋਜ਼ ਉਸ ਫਕੀਰ ਨੂੰ ਇੱਕ ਪ੍ਰਸਾਦਾ ਦਿਆ ਕਰਦੀ ਸੀ। ਹੋਕਾ ਉਸ ਫਕੀਰ ਦਾ ਉੱਥੇ ਵੀ ਇਹੋ ਹੀ ਸੀ ਕਿ ਜਿਨ ਕੀਤੀ ਨਹੀਂ ਉਹ ਕਰਕੇ ਵੇਖੇ। ਸੋ ਉਹ ਮਾਈ ਬੁਰੇ ਕਰਮ ਕਰਕੇ, ਕਿਸੇ ਦੀ ਨਿੰਦਿਆ ਕਰਕੇ, ਹੇਰਾ ਫੇਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੀ ਸੀ।
ਉਹ ਵਾਰ-ਵਾਰ ਇਹੋ ਸੋਚਦੀ ਹੈ ਕਿ ਇਹ ਫਕੀਰ ਮੈਨੂੰ ਇਹ ਗੱਲ ਆਖ ਕੇ ਜਾਂਦਾ ਹੈ ਜਾਣ ਬੁੱਝ ਕੇ, ਤੇ ਮੈਂ ਹਰ ਵਾਰ ਇਸ ਨੂੰ ਪ੍ਰਸਾਦਾ ਵੀ ਦਿੰਦੀ ਹਾਂ, ਫਿਰ ਵੀ ਇਹ ਮੈਨੂੰ ਸੁਣਾ ਕੇ ਜਾਂਦਾ ਕਿ ਭਲੇ ਦਾ ਭਲਾ ਹੁੰਦਾ ਹੈ, ਬੁਰੇ ਦਾ ਬੁਰਾ ਹੁੰਦਾ ਹੈ। ਆਖਣ ਲੱਗੀ, ਇੱਦਾਂ ਕਿੱਦਾਂ ਹੋ ਸਕਦਾ? ਬੜੇ ਬੰਦੇ ਮੈਂ ਭਲਾ ਕਰਨ ਵਾਲੇ ਦੁਖੀ ਵੇਖੇ ਆ, ਬੜੇ ਬੰਦੇ ਮੈਂ ਬੁਰਾ ਕਰਨ ਵਾਲੇ ਸੁਖੀ ਵਸਦੇ ਵੇਖੇ ਆ। ਤੇ ਨਾਲ ਹੀ ਉਸ ਦੇ ਮਨ ਦੇ ਵਿੱਚ ਉਸ ਫਕੀਰ ਦੇ ਵਾਸਤੇ ਨਫ਼ਰਤ ਪੈਦਾ ਹੋ ਗਈ ਤੇ ਆਖਣ ਲੱਗੀ ਕਿ ਇਹ ਫਕੀਰ ਝੂਠ ਮਾਰਦਾ ਹੈ, ਇਹ ਆਪਣੇ ਪ੍ਰਸਾਦੇ ਅਗਰਾਉਣ ਵਾਸਤੇ ਉੱਦਾਂ ਹੀ ਆਖਦਾ ਹੈ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਪਾਈ ਮਾਈ ਹਰ ਕੇ ਲੇਖੇ, ਜਿਨ ਕੀਤੀ ਨਹੀਂ ਉਹ ਕਰਕੇ ਵੇਖੇ। ਆਖਣ ਲੱਗੀ ਕਿ ਪ੍ਰਸਾਦਾ ਤੇ ਇਸ ਨੂੰ ਮੈਂ ਰੋਜ਼ ਹੀ ਦਿੰਨੀ ਆ, ਹੁਣ ਮੈਂ ਬੁਰਾ ਵੀ ਕਰਕੇ ਵੇਖ ਲਵਾਂ, ਭਲਾ ਇਹ ਫਕੀਰ ਮੇਰਾ ਕੀ ਬੁਰਾ ਕਰ ਦੇਗਾ, ਮੈਨੂੰ ਉਹਦੇ ਬਦਲੇ ਕੀ ਸਜ਼ਾ ਮਿਲ ਜੇਗੀ। ਅੱਜ ਉਸ ਫਕੀਰ ਨੇ ਜਦੋਂ ਪਿੰਡ ਦੇ ਵਿੱਚ ਪ੍ਰਸਾਦੇ ਮੰਗਣੇ ਸ਼ੁਰੂ ਕੀਤੇ, ਗਜਾ ਕਰਨੀ ਸ਼ੁਰੂ ਕੀਤੀ, ਤੇ ਅੱਗੇ ਇਹ ਮਾਈ ਇੱਕ ਪ੍ਰਸਾਦਾ ਦਿੰਦੀ ਸੀ, ਅੱਜ ਇਸ ਮਾਈ ਨੇ ਚਾਰ ਪ੍ਰਸਾਦੇ ਫਕੀਰ ਦੇ ਵਾਸਤੇ ਤਿਆਰ ਕਰਕੇ ਰੱਖੇ ਨੇ। ਬੜੇ ਵਧੀਆ ਪ੍ਰਸਾਦੇ ਪਰੌਂਠੀਆਂ ਵਾਲੇ ਘਿਓ ਦੇ ਨਾਲ ਚੋਪੜ ਕੇ ਉਸ ਫਕੀਰ ਦੇ ਵਾਸਤੇ ਤਿਆਰ ਕੀਤੇ ਤੇ ਨਾਲ ਹੀ ਇਹ ਮਨਸ਼ਾ ਲੈ ਕੇ ਕਿ ਭਲਾ ਮੈਂ ਵੇਖਦੀ ਹਾਂ ਅੱਜ ਇਸ ਫਕੀਰ ਦਾ ਬੁਰਾ ਕਰਕੇ ਕਿ ਇਹ ਮੇਰਾ ਕੀ ਬੁਰਾ ਕਰ ਦੇਗਾ। ਉਹਨਾਂ ਪ੍ਰਸਾਦਿਆਂ ਦੇ ਵਿੱਚ ਉਸ ਮਾਈ ਨੇ ਜ਼ਹਿਰ ਪਾ ਦਿੱਤੀ ਹੈ, ਜ਼ਹਿਰ। ਉਹ ਰੱਬ ਦਾ ਬੰਦਾ ਜਦੋਂ ਪ੍ਰਸਾਦੇ ਮੰਗਦਾ ਉਸ ਮਾਈ ਦੇ ਦਰ ਤੇ ਆਇਆ ਤਾਂ ਉੱਥੇ ਵੀ ਉਸ ਨੇ ਹੋਕਾ ਲਾਇਆ ਤੇ ਮਾਈ ਛੇਤੀ ਦੇ ਨਾਲ ਉਹ ਪ੍ਰਸਾਦੇ ਆਪਣੇ ਫਕੀਰ ਦੇ ਕੋਲ ਲੈ ਕੇ ਗਈ। ਆਖਣ ਲੱਗੀ, ਆਹ ਲਓ, ਅੱਜ ਤੁਸੀਂ ਆਹ ਪ੍ਰਸਾਦੇ ਛਕਿਓ, ਮੈਂ ਬੜੇ ਵਧੀਆ ਪ੍ਰਸਾਦੇ ਤੁਹਾਡੇ ਵਾਸਤੇ ਬਣਾਏ ਨੇ। ਜਿਸ ਤਰ੍ਹਾਂ ਉਸ ਫਕੀਰ ਨੇ ਬਾਕੀ ਪ੍ਰਸਾਦੇ ਝੋਲੀ ਦੇ ਵਿੱਚ ਪਾਏ ਸਨ, ਉਸੇ ਤਰ੍ਹਾਂ ਉਸ ਮਾਈ ਦੇ ਪ੍ਰਸਾਦੇ ਵੀ ਉਸ ਫਕੀਰ ਨੇ ਝੋਲੀ ਵਿੱਚ ਪਾਏ ਤੇ ਅੱਗੇ ਤੁਰ ਪਿਆ। ਇੱਥੇ ਦੱਸ ਦਈਏ, ਜਿਹੜੇ ਪਰਮੇਸ਼ਰ ਦੇ ਪਿਆਰੇ ਹਨ, ਉਹ ਜਿਉਂਦਾ ਰਹਿਣ ਵਾਸਤੇ ਭੋਜਨ ਛਕਦੇ ਨੇ, ਭੋਜਨ ਛਕਣ ਵਾਸਤੇ ਨਹੀਂ ਜਿਉਂਦੇ। ਜਿਉਂਦੇ ਤੇ ਉਹ ਪਰਮੇਸ਼ਰ ਦਾ ਨਾਮ ਜਪਣ ਵਾਸਤੇ ਨੇ। ਹਾਂ, ਸਰੀਰਕ ਜ਼ਰੂਰਤ ਨੂੰ ਪੂਰੀ ਕਰਨ ਵਾਸਤੇ ਭੋਜਨ ਦੀ ਲੋੜ ਹੈ, ਇੰਨਾ ਕੁ ਪ੍ਰਸਾਦਾ ਉਹ ਛਕਦੇ ਨੇ। ਉਹ ਜ਼ਬਾਨ ਦੇ ਲਾਲਚ ਦੇ ਵਿੱਚ ਆ ਕੇ ਇੱਦਾਂ ਨਹੀਂ ਕਰਦੇ ਕਿ ਇਹ ਮਾਈ ਨੇ ਵਧੀਆ ਦਿੱਤੇ, ਮੈਂ ਆਪਣੇ ਵਾਸਤੇ ਰੱਖ ਲਵਾਂ। ਉਹ ਇੱਕ ਸਮਾਨ ਉਸ ਪਰਮੇਸ਼ਰ ਦੀਆਂ ਦਿੱਤੀਆਂ ਵਸਤੂਆਂ ਨੂੰ ਵੀ ਰੱਖਦੇ ਨੇ ਤੇ ਲੋਕਾਂ ਨੂੰ ਵੀ ਇੱਕ ਸਮਾਨ ਹੀ ਵੇਖਦੇ ਨੇ। ਹੁਣ ਉਹ ਫਕੀਰ ਉਹ ਮਾਈ ਦੇ ਦਿੱਤੇ ਪ੍ਰਸਾਦੇ ਤੇ ਹੋਰ ਪ੍ਰਸਾਦੇ ਲੈ ਕੇ ਆਪਣੇ ਆਸ਼ਰਮ ਦੇ ਵਿੱਚ ਚਲਾ ਗਿਆ। ਜਿਸ ਵੇਲੇ ਆਸ਼ਰਮ ਦੇ ਵਿੱਚ ਗਿਆ, ਦਿਨ ਕਾਫੀ ਚੜ੍ਹ ਚੁੱਕਾ ਹੈ ਤੇ ਉਹ ਫਕੀਰ ਤਲਾਬ ਦੇ ਵਿੱਚ ਨਹਾਉਣ ਵਾਸਤੇ ਚਲਿਆ ਗਿਆ। ਇੱਧਰ ਇਸ ਮਾਈ ਦੇ ਚਾਰ ਪੁੱਤਰ ਸਨ, ਚਾਰ। ਉਹ ਮਾਈ ਦੇ ਚਾਰ ਪੁੱਤਰ ਖੇਤੀ ਕਰਨ ਵਾਸਤੇ ਖੇਤਾਂ ਦੇ ਵਿੱਚ ਗਏ ਹਨ। ਮਾਈ ਦੁਪਹਿਰੇ ਆਪਣੇ ਪੁੱਤਰਾਂ ਦੇ ਵਾਸਤੇ ਦੁਪਹਿਰ ਦੇ ਪ੍ਰਸਾਦੇ ਤਿਆਰ ਕਰਕੇ ਖੜਦੀ ਹੈ। ਅੱਜ ਮਾਈ ਦਾ ਮਨ ਜੋ ਸੀ ਉਹ ਬੁਰੇ ਪਾਸੇ ਲੱਗਿਆ ਹੋਇਆ ਸੀ, ਇਸ ਕਰਕੇ ਉਹ ਉਸ ਫਕੀਰ ਨੂੰ ਜ਼ਹਿਰ ਵਾਲੇ ਪ੍ਰਸਾਦੇ ਦੇਣ ਦੇ ਚੱਕਰ ਦੇ ਵਿੱਚ ਅੱਜ ਖੇਤਾਂ ਦੇ ਵਿੱਚ ਪ੍ਰਸਾਦੇ ਲਿਜਾਣਾ ਹੀ ਭੁੱਲ ਗਈ ਹੈ। ਦੁਪਹਿਰ ਦਾ ਸਮਾਂ ਹੋ ਗਿਆ। ਉਸ ਮਾਈ ਦੇ ਪੁੱਤਰ ਵਾਰ-ਵਾਰ ਪਿੱਛੇ ਨੂੰ ਵੇਖਦੇ, ਆਖਦੇ, ਸਾਡੀ ਮਾਤਾ ਅੱਜ ਪ੍ਰਸਾਦੇ ਲੈ ਕੇ ਨਹੀਂ ਆਈ। ਤਾਂ ਆਖਦੇ ਹਨ, ਜਿੱਦਾਂ ਦਾ ਅੰਨ ਉੱਦਾਂ ਦਾ ਮਨ ਹੁੰਦਾ ਹੈ। ਜੇ ਮਾਈ ਉਹ ਆਪ ਲੋਕਾਂ ਦਾ ਬੁਰਾ ਕਰਕੇ ਭੋਜਨ ਤਿਆਰ ਕਰਕੇ ਦਿੰਦੀ ਸੀ ਤੇ ਪੁੱਤਰਾਂ ਦੀਆਂ ਵਿਚਾਰਾਂ ਵੀ ਇੱਦਾਂ ਦੀਆਂ ਆਖਣ ਲੱਗੇ, ਫੇਰ ਕੀ ਹੋਇਆ ਜੇ ਮਾਤਾ ਨੇ ਭੋਜਨ ਲੈ ਕੇ ਆਈ, ਉਹ ਫਲਾਨਾ ਸਾਧ ਵਿਹਲਾ ਰਹਿੰਦਾ ਤੇ ਵਾਧੂ ਰੋਟੀਆਂ ਲੋਕਾਂ ਕੋਲ ਮੰਗ ਮੰਗ ਕੇ ਲੈ ਆਉਂਦਾ ਤੇ ਅੱਜ ਅਸੀਂ ਜਾ ਕੇ ਉਹਦੇ ਕੋਲੋਂ ਪ੍ਰਸਾਦਾ ਖਾ ਕੇ ਆਉਂਦੇ ਹਾਂ। ਤਾਂ ਉਹ ਮਾਤਾ ਦੇ ਚੌਵੇਂ ਪੁੱਤਰ ਉਸ ਫਕੀਰ ਦੇ ਕੋਲ ਆ ਗਏ ਨੇ। ਉਹ ਫਕੀਰ ਤਲਾਬ ਤੋਂ ਨਹਾਉਣ ਤੋਂ ਮਗਰੋਂ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਬੈਠਾ ਹੋਇਆ ਏ। ਜਦੋਂ ਉਹ ਮਾਤਾ ਦੇ ਪੁੱਤਰ ਫਕੀਰ ਦੇ ਕੋਲ ਆਏ, ਆਖਣ ਲੱਗੇ, ਉਹ ਸਾਧਾ, ਤੇਰੇ ਕੋਲ ਰੋਟੀਆਂ ਹਨ ਤੇ ਸਾਨੂੰ ਦੇ ਖਾਣ ਨੂੰ। ਤਾਂ ਫਕੀਰ ਨੇ ਜਿੱਦਾਂ ਬਾਕੀ ਰਾਹਗੀਰਾਂ ਨੂੰ ਪ੍ਰਸਾਦਾ ਛਕਾਉਂਦਾ ਸੀ, ਬੰਦਗੀ ਕਰਦੇ ਹੋਏ ਨੇ ਉਸ ਚੰਗੇਰ ਦੇ ਵੱਲ ਇਸ਼ਾਰਾ ਕੀਤਾ ਕਿ ਉਹ ਚੰਗੇਰ ਦੇ ਵਿੱਚ ਰੋਟੀਆਂ ਹਨ।
ਹੁਣ ਲੋਕ ਲੰਘਦੇ ਹੋਏ ਉਸ ਚੰਗੇਰ ਦੇ ਵਿੱਚੋਂ ਪ੍ਰਸ਼ਾਦਾ ਛਕਦੇ, ਜਿੰਨੇ ਕੋ ਪ੍ਰਸ਼ਾਦੇ ਛਕ ਕੇ ਗਏ, ਉਸ ਮਾਤਾ ਵਾਲੇ ਜਿਹੜੇ ਚਾਰ ਪਰੌਂਠੇ ਸਨ ਉਹ ਸਭ ਤੋਂ ਉੱਤੇ ਨੇ। ਤਾਂ ਉਹ ਨਾਲੇ ਤੇ ਇੱਕ ਇੱਕ ਉਹਨਾਂ ਨੇ ਪਰੌਂਠਾ ਫੜਿਆ ਜਿਹਦੇ ਵਿੱਚ ਉਹਨਾਂ ਦੀ ਮਾਤਾ ਨੇ ਜ਼ਹਿਰ ਪਾਈ ਸੀ, ਤੇ ਨਾਲੇ ਆਖਦੇ ਅਸੀਂ ਤੇ ਇਹੋ ਹੀ ਖਾਵਾਂਗੇ, ਕਿੱਦਾਂ ਸਾਧ ਵਿਹਲਾ ਬੈਠਾ ਇੱਥੇ ਚੋਪੜੀਆਂ ਰੋਟੀਆਂ ਖਾਂਦਾ ਰਹਿੰਦਾ, ਆਹ ਵੇਖ ਕਿੱਦਾਂ ਕਿਸੇ ਨੇ ਇਹਨੂੰ ਪਰੌਂਠੀਆਂ ਲਾਹ ਕੇ ਦਿੱਤੀਆਂ, ਇਹਨੂੰ ਭਲਾ ਸੁੱਕੀਆਂ ਰੋਟੀਆਂ ਨਹੀਂ ਲੰਘਦੀਆਂ। ਸੋ ਉਹਨਾਂ ਚੌਵਾਂ ਮਾਈ ਦਿਆਂ ਪੁੱਤਰਾਂ ਨੇ ਇੱਕ ਇੱਕ ਪਰੌਂਠਾ ਖਾਧਾ ਤੇ ਉਹ ਇੱਕ ਇੱਕ ਪਰੌਂਠਾ ਖਾ ਕੇ ਹੁਣ ਆਖਦੇ ਦੁਪਹਿਰ ਬਹੁਤ ਆ, ਘਰ ਜਾ ਕੇ ਆਰਾਮ ਕਰਾਂਗੇ ਤੇ ਸ਼ਾਮ ਨੂੰ ਆ ਕੇ ਖੇਤਾਂ 'ਚ ਕੰਮ ਕਰਾਂਗੇ। ਫਕੀਰ ਦੀ ਕੁਟੀਆ ਦੇ ਵਿੱਚੋਂ ਤੇ ਉਹ ਚੌਵੇਂ ਨਿਕਲ ਆਏ। ਥੋੜ੍ਹਾ ਅੱਗੇ ਆਏ, ਉਹ ਜ਼ਹਿਰ ਦਾ ਅਸਰ ਹੋਇਆ, ਉਹ ਵਿਆਕੁਲ ਹੋ ਗਏ। ਅਖੀਰ ਕਿਸੇ ਤਰ੍ਹਾਂ ਬੇਹੋਸ਼ ਹੁੰਦੇ ਹੁੰਦੇ ਡਿੱਗਦੇ ਢਹਿੰਦੇ ਉਹ ਆਪਣੇ ਘਰ ਪਹੁੰਚੇ ਨੇ। ਜਦੋਂ ਘਰ ਪਹੁੰਚੇ ਤਾਂ ਉਹਨਾਂ ਦੀ ਮਾਤਾ ਨੇ ਆਖਿਆ ਕਿ ਤੁਹਾਡੀ ਇਹ ਹਾਲਤ ਕਿਸ ਤਰ੍ਹਾਂ ਹੋਈ ਹੈ, ਤੁਸੀਂ ਅੱਖਾਂ ਕਿਉਂ ਮੀਟੀ ਜਾਂਦੇ ਜੇ? ਤੇ ਆਖਣ ਲੱਗੇ, ਮਾਤਾ ਤੂੰ ਸਾਡੇ ਵਾਸਤੇ ਅੱਜ ਰੋਟੀਆਂ ਨਹੀਂ ਲੈ ਕੇ ਆਈ, ਇਸ ਕਰਕੇ ਸਾਨੂੰ ਭੁੱਖ ਲੱਗੀ ਸੀ ਤੇ ਅਸੀਂ ਰੋਟੀ ਖਾਣ ਵਾਸਤੇ ਫਲਾਨੇ ਸਾਧ ਦੇ ਕੋਲ ਚਲ ਗਏ ਜੋ ਗਜਾ ਕਰਨ ਵਾਸਤੇ ਆਉਂਦਾ ਸੀ। ਤੇ ਮਾਈ ਆਖਣ ਲੱਗੀ ਫੇਰ? ਆਖਣ ਲੱਗੇ ਫੇਰ ਕੀ ਸੀ, ਉਹਨੇ ਚੰਗੇਰ ਦੇ ਵਿੱਚੋਂ ਸਾਨੂੰ ਆਖਿਆ ਰੋਟੀਆਂ ਖਾ ਲਓ। ਸੁੱਕੀਆਂ ਰੋਟੀਆਂ ਅਸੀਂ ਅੱਗੇ ਪਿੱਛੇ ਕਰਕੇ ਚਾਰ ਪਰੌਂਠੇ ਚੋਪੜੇ ਕਿਸੇ ਨੇ ਦਿੱਤੇ ਸਨ, ਉਹ ਅਸੀਂ ਚੌਵਾਂ ਨੇ ਇੱਕ ਇੱਕ ਪਰੌਂਠਾ ਖਾ ਲਿਆ। ਤੇ ਜਦੋਂ ਦੇ ਉਹ ਪਰੌਂਠੇ ਖਾਧੇ ਸਾਡਾ ਸਰੀਰ ਜਿਹੜਾ ਹੈ ਉਹ ਬੇਚੈਨ ਹੋ ਗਿਆ, ਲੱਗਦਾ ਸਾਡੀ ਹੁਣੇ ਜਾਨ ਨਿਕਲ ਜਾਣੀ ਹੈ। ਪਤਾ ਨਹੀਂ ਉਹਨਾਂ ਪਰੌਂਠਿਆਂ ਦੇ ਵਿੱਚ ਕੀ ਪਿਆ ਹੋਇਆ ਸੀ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਉਸ ਮਾਤਾ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਗਈ ਹੈ। ਉਸ ਮਾਤਾ ਨੇ ਫਕੀਰ ਦਾ ਬੁਰਾ ਸੋਚ ਕੇ ਫਕੀਰ ਨੂੰ ਮਾਰਨ ਵਾਸਤੇ ਜੋ ਪਰੌਂਠਿਆਂ ਵਿੱਚ ਜ਼ਹਿਰ ਪਾਈ ਸੀ, ਉਹ ਹੀ ਜ਼ਹਿਰ ਖਾ ਕੇ ਉਸ ਮਾਤਾ ਦੇ ਸਾਹਮਣੇ ਉਸ ਦੇ ਚੌਵੇਂ ਪੁੱਤਰ ਤੜਫਦੇ ਤੜਫਦੇ ਮਰ ਗਏ ਨੇ। ਤੇ ਹੁਣ ਮਾਤਾ ਪਛਤਾ ਰਹੀ ਹੈ। ਤੇ ਵਿਦਵਾਨ ਆਖਦੇ ਨੇ ਫਿਰ ਪਛਤਾਇਆ ਹੋਤ ਕਿਆ, ਜਬ ਚਿੜੀਆ ਚੁਗ ਗਈ ਖੇਤ।
ਤੇ ਮਾਈ ਆਖਣ ਲੱਗੀ, ਮੈਂ ਗਲਤ ਸੀ, ਮੈਂ ਉਸ ਫਕੀਰ ਦਾ ਪਰਤਾਵਾ ਕਿਉਂ ਲੈਣਾ ਸੀ? ਉਹ ਸੱਚ ਆਖਦਾ ਸੀ, ਕਰ ਭਲਾ ਹੋ ਭਲਾ, ਪਾਈ ਮਾਈ ਹਰ ਕੇ ਲੇਖੇ, ਜਿਨ ਕੀਤੀ ਨਹੀਂ ਉਹ ਕਰਕੇ ਵੇਖੇ। ਇਸ ਕਰਕੇ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਨਾ ਚਾਹੀਦਾ। ਉਹ ਕੀਤਾ ਹੋਇਆ ਬੁਰਾ ਅਖੀਰ ਸਮਾਂ ਪਾ ਕੇ ਫਿਰ ਸਾਡੇ ਹੀ ਅੱਗੇ ਆਉਂਦਾ ਹੈ। ਉਦੋਂ ਅਸੀਂ ਆਖਦੇ ਹਾਂ, ਰੱਬ ਨੇ ਸਾਡੇ ਨਾਲ ਮਾੜੀ ਕੀਤੀ ਹੈ। ਸਤਿਗੁਰੂ ਦੀ ਬਾਣੀ ਦਾ ਪ੍ਰਮਾਣ ਹੈ, ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਆਪਣਾ ਹੀ ਕੀਤਾ ਅੱਗੇ ਆਉਂਦਾ ਹੈ। ਇਸ ਕਰਕੇ ਇਹ ਬਚਨ ਸੱਚੇ ਨੇ। ਸਦਾ ਹੀ ਆਪਾਂ ਭਲਾ ਕਰੀਏ ਤੇ ਸਾਡੇ ਨਾਲ ਵੀ ਭਲਾ ਹੀ ਹੋਵੇਗਾ। ਸੋ ਜਿਨ੍ਹਾਂ ਨੂੰ ਇਹ ਕਹਾਣੀ ਚੰਗੀ ਲੱਗੀ, ਸਾਡਾ ਚੈਨਲ bhai manjit singh ji sadhpur vale ਜਰੂਰ ਸਬਸਕ੍ਰਾਈਬ ਕਰੋ, ਹੋਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰੋ ਅਤੇ ਆਪਣੇ ਕੀਮਤੀ ਵਿਚਾਰ ਸੁਝਾਅ ਸਾਨੂੰ ਕਮੈਂਟਾਂ ਰਾਹੀਂ ਜਰੂਰ ਦੱਸੋ। ਇੱਥੇ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।